ਮਾਸ ਖੁਰਨ ਲੱਗ ਗਿਆ, ਹੱਡ ਖਾਣ ਲੱਗ ਗਏ ਆ। ਮੈਂ ਮੈਕ ਫੜ ਕੇ ਗੱਲਾਂ ਬਹੁਤ ਕਰ ਲੂੰਗਾ, ਪਰ ਮੈਂ ਰਾਤ ਉੱਥੋਂ ਆਇਆ। ਹੁਣ ਫਰਜ਼ ਕੀ ਹੈ? ਹੁਣ ਸਰਕਾਰ ਇਹ ਅੱਜ ਦੀ ਜਿਹੜੀ ਤੀਹ ਤਰੀਕ ਵਾਲੀ ਰਾਤ ਹੈ, ਜੇ ਤਾਂ ਆਪਾਂ ਕੱਢ ਗਏ ਤਾਂ ਸ਼ਰਤ ਹੈ ਇੱਕ ਤੇ ਦੋ ਤੁਹਾਡੇ ਨਾਲ ਟੇਬਲ ਤੇ ਹੋਊਗੀ। ਤੇ ਨਾਲ ਹੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਕਹਿੰਦੇ ਜੀ ਸੁਪਰੀਮ ਕੋਰਟ ਦਾ ਹੁਕਮ ਹੈ, ਸਾਨੂੰ ਇਹ ਤਾਂ ਪੁਗਾਉਣਾ ਪਊ। ਜਦੋਂ ਕਿਸੇ ਕੇਜਰੀਵਾਲ ਨੂੰ ਫੜ ਕੇ ਜਾਂਦੇ ਆ, ਉੱਥੇ ਧਰਨਾ ਲਾ ਲੈਂਦੇ ਆ। ਕੀ ਜਿਹੜਾ ਆਪਣਾ ਗ੍ਰਹਿ ਵਿਭਾਗ ਹੈ ਪੰਜਾਬ ਦਾ, ਕਹਿੰਦੇ ਭਗਵੰਤ ਮਾਨ ਕੋਲੇ ਆ ਤੇ ਉਹ ਪੰਜਾਬ ਚੋਂ ਬਾਹਰ ਹੈ, ਆਸਟ੍ਰੇਲੀਆ ਬੈਠਾ ਹੈ। ਕੀ ਸਰਕਾਰ ਵਿੱਚ ਇੰਟਰਫੇਰੈਂਸ ਨਹੀਂ ਕਰ ਸਕਦੀ ਵੀ ਇਹਨਾਂ ਦਾ ਵੀ ਪੱਖ ਸੁਣ ਲਓ? ਸਰਕਾਰ ਕੋਲੇ ਇਹ ਤਾਂ ਹੈ ਨਾ ਵੀ ਯਾਰ ਇਹਨਾਂ ਦਾ ਵੀ ਸੁਣ ਲਓ ਤੁਸੀਂ। ਚਲੋ ਇਹਨਾਂ ਨੂੰ ਡੱਲੇਵਾਲ ਸਾਹਿਬ ਦੀ ਇਹ ਕਹਿੰਦੇ ਸਾਨੂੰ ਜਾਨ ਕੀਮਤੀ ਹੈ, ਤੇ ਪਰ ਜਿਹੜਾ ਹੁਕਮ ਦਿੱਤਾ ਵੀ ਕਿੰਨੀਆਂ ਮਰਜ਼ੀ ਹੋਰ ਲੈ ਲਓ। ਹੁਣ ਇਹ 'ਚ ਕੋਈ ਡਰਨ ਦੀ ਵੀ ਲੋੜ ਨਹੀਂ ਬਹੁਤੀ। ਜੇ ਆਪਾਂ ਇੱਥੋਂ ਹਜ਼ਾਰਾਂ ਦਾ ਇਕੱਠ ਲੈ ਕੇ ਸੜਕਾਂ ਦੇ ਉੱਤੇ, ਕੱਲ ਵੀ ਪੁਲਿਸ ਆਈ ਸੀ। ਕੱਲ ਕੀ ਹੋਇਆ? ਥੋੜੀ ਗਿਣਤੀ 'ਚ ਸੀ, ਆਪਣੇ ਬੰਦੇ ਉਦੋਂ ਵੱਧ ਆ ਕੇ ਮਗਰ ਜਾ ਕੇ ਬੈਠ ਗਏ। ਕਿਸੇ ਨੇ ਕੋਈ ਡਾਂਗ ਨਹੀਂ ਮਾਰੀ, ਕਿਸੇ ਨੇ ਸੋਟੀ ਨਹੀਂ ਮਾਰੀ, ਬੈਠ ਗਏ, ਤਾਂ ਪੁਲਿਸ ਪਿੱਛੇ ਮੁੜ ਗਈ। ਅੱਜ ਜੇ ਇਸ ਗੱਲ ਝੂਠ ਲੱਗਦੀ ਹੋਵੇ, ਮੁਲਾਜ਼ਮ ਖੜੇ ਆ ਸਾਰੇ, ਇਹਨਾਂ ਦਾ ਫੋਨ ਫੜ ਕੇ ਜੇ ਕੋਈ ਸੱਚੇ ਦਿਲੋਂ ਚੈੱਕ ਕਰਾਊ ਤਾਂ ਇਹਨਾਂ ਨੂੰ ਮੈਸੇਜ ਆਇਆ ਹੋਇਆ ਵੀ ਤੁਹਾਨੂੰ ਡਿਊ ਸਪੈਸ਼ਲ ਡਿਊਟੀ ਤੇ ਸੱਦਿਆ ਗਿਆ। ਤੇ ਆਪਾਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਜਿੰਨਾ ਕੁਛ ਮਰਜ਼ੀ ਕਹਾ ਲਓ, ਅੱਜ ਹਰੇਕ ਕਿਸਾਨ ਦੇ ਘਰੇ ਕਾਰ ਖੜੀ ਹੈ। ਤੇ ਜੇ ਆਪਾਂ ਗੱਲ ਸੁਣ ਕੇ ਐਂ ਜੇ ਕਰ ਦਈਏ ਯਾਰ ਉਹ ਜਾ ਵੜੂ, ਇਕੱਠ ਹੋ ਜਾਊਗਾ, ਤਾਂ ਉਹ ਗੱਲ ਨਾ ਹੋਵੇ ਵੀ ਕੇਰਾਂ ਕਹਿੰਦੇ ਕਿਤੇ ਦੀਵਾਨ ਲਾਇਆ ਸੀ ਤੋ ਪਾਣੀ ਤੇ ਦੁੱਧ ਇਕੱਠਾ ਕਰਨਾ ਸੀ ਤੇ ਮੇਰੇ ਵਰਗੇ ਦੇ ਘਰੇ ਦੁੱਧ ਹੈ ਨਹੀਂ ਸੀ, ਤਾਂ ਉਹਨੂੰ ਕਹਿੰਦੇ ਯਾਰ ਤੂੰ ਪਾਣੀ ਦਾ ਡੋਲੂ ਲੈ ਜਾ, ਉੱਥੇ ਕਿਹਨੇ ਵੇਖਣਾ। ਤੇ ਜਦੋਂ ਉਹ ਤੋਂ ਪਰਦਾ ਚੱਕਿਆ ਦੁੱਧ ਵਾਲੇ ਕੈਨ ਤੋਂ, ਉਦੋਂ ਸਾਰਾ ਹੀ ਪਾਣੀ ਸੀ। ਪਰ ਗੱਲ ਉਸ ਉਹ ਦੂਜੇ ਪਾਸੇ ਉਹਨੇ ਸੋਚੀ ਹੈ ਯਾਰ ਉਹ ਲੜ ਰਿਹਾ, ਫਲਾਨੀ ਯੂਨੀਅਨ ਨਹੀਂ ਆਈ, ਧਮਕੀ ਨਹੀਂ ਆਈ। ਹੁਣ ਸਰਦਾਰ ਜੀ ਮੈਂ ਗੱਲਾਂ ਦੱਸਣ ਲੱਗਿਆ ਸਰਦਾਰ ਡੱਲੇਵਾਲ ਸਾਹਿਬ ਨੂੰ ਕਿਉਂ ਬਹਿਣਾ ਪਿਆ ਮਰਨ ਵਰਤ ਤੇ। ਆਪਾਂ ਮੋਦੀ ਨੂੰ ਕਹਿ ਦਿੰਨੇ ਆ ਮਾੜਾ, ਠੀਕ ਹੈ ਮਾੜਾ ਹੈ, ਕਿਉਂ ਮਾੜਾ? ਉਹਨੇ ਜਿਹੜੀ ਕਾਰਪੋਰੇਟ ਜਿਹੜੀ ਜ਼ਮੀਨ ਹੈ, ਜਿਹੜੀਆਂ ਵਪਾਰਕ ਤਕੜੀਆਂ ਧਿਰਾਂ ਉਹਨਾਂ ਵੱਲ ਦੇਣ ਦੀ ਪ੍ਰਤੀਕਿਰਿਆ ਤੇਜ਼ ਕਰਤੀ ਹੈ, ਚੱਲੀ ਤਾਂ ਪਹਿਲਾਂ ਦੀ ਜਾਂਦੀ ਹੈ। ਹੁਣ ਹਰੇਕ ਦੁਕਾਨਦਾਰ ਗੰਢਾ ਵੇਚਦਾ, ਜਦੋਂ ਕਿਸਾਨ ਕੋਲੇ ਗੰਢਾ ਪੈਦਾ ਹੋ ਕੇ ਆਉਂਦਾ, ਉਹ ਚਾਹੇ ਪੰਜਾਬ ਦਾ ਚਾਹੇ ਰਾਜਸਥਾਨ ਦਾ, ਇੱਕ ਤੋਂ ਦੋ ਜਾਂ ਤਿੰਨ ਰੁਪਏ ਰੇਟ ਹੁੰਦਾ।
ਤੇ ਕੋਆਪਰੇਟ ਸਾਰਾ ਖਰੀਦ ਲੈਂਦਾ, ਉਹਨੂੰ ਖਰੀਦ ਕੇ ਸਟੋਰ ਕਰ ਲੈਂਦਾ। ਫਿਰ ਜਦੋਂ ਹਾਹਾਕਾਰ ਮੱਚਦੀ ਹੈ ਤਾਂ ਉਹ ਗੰਢਾ ਕੱਢਦਾ ਮਾਰਕੀਟ ਦੇ ਵਿੱਚ ਪੰਜਾਹ ਰੁਪਏ ਕਿਲੋ। ਮੰਨ ਲਓ ਭਾਈ ਸਾਹਿਬ, ਇਹ ਕੋਆਪਰੇਟਰ ਨੇ ਕੱਢਿਆ ਪੰਜਾਹ ਰੁਪਏ ਕਿਲੋ, ਅੱਗੇ ਥੋਕ ਵਾਲੇ ਨੇ ਲੈ ਲਿਆ, ਉਹਨੇ ਪਚਵੰਜਾ ਤੋਂ ਸੱਠ ਰੁਪਏ ਦੇਤਾ ਗਾਂਹ ਸਬਜ਼ੀ ਮੰਡੀ ਵਾਲੇ ਨੂੰ। ਸਬਜ਼ੀ ਮੰਡੀ ਵਾਲੇ ਨੇ ਉਹ ਤੋਂ ਗਾਂਹ ਦਿੱਤਾ ਪੰਜ ਚਾਰ ਦੋ ਰੁਪਏ, ਪੰਜ ਰੁਪਏ ਦਾ ਨਫਾ ਕਮਾ ਕੇ ਰੇਹੜੀ ਵਾਲੇ ਨੂੰ। ਹੁਣ ਦਿਮਾਗ ਨਾਲ ਗੇਮ ਸਮਝਿਓ ਤੇ ਆ ਖਰੀਦਣਾ ਕਿਹਨੇ ਆ? ਗਾਂਹ ਕੰਜ਼ਿਊਮਰ ਨੇ, ਜਿਹੜੇ ਆਪਾਂ ਬੈਠੇ ਆ। ਪੈਦਾ ਕਰਨ ਵੇਲੇ ਵੀ ਆਪਾਂ ਲੜ ਕੇ ਉਹਨਾਂ ਨੂੰ ਦਿੱਤਾ। ਹੁਣ ਜਿਹੜਾ ਵੇਚਣ ਵਾਲਾ ਅਖੀਰ ਤੇ ਰੇਹੜੀ ਵਾਲਾ, ਆਪਾਂ ਉਹਦੇ ਨਾਲ ਲੜੀ ਜਾਂਦੇ ਆ, ਕਰ ਲੈ ਯਾਰ ਤੂੰ ਬੜੀ ਲੁੱਟ ਮਚਾਈ ਐ। ਤੇ ਉਹ ਵਿਚਾਰਾ ਅੰਦਰੋਂ ਬੈਠਾ ਕਰੀ ਜਾਂਦਾ, ਬਈ ਯਾਰ ਮੇਰੇ ਤਾਂ ਜਵਾਕ ਨਹੀਂ ਪਾਉਂਦੇ। ਨਾਲ ਹੀ ਇਹ ਗੱਲਾਂ ਨੂੰ ਸਮਝੀਏ, ਜਦੋਂ ਡੱਲੇਵਾਲ ਸਾਹਿਬ ਨੂੰ ਆਪਾਂ ਬਹਾਉਣ ਵਾਲੇ ਆ, ਆਪਾਂ ਲੋਕ ਜ਼ਿੰਮੇਵਾਰ ਆ ਉਹਦੇ। ਮੰਗ ਤਾਂ ਇਹ ਐਮਐਸਪੀ ਦਾ ਆਪਣੀ ਆ ਨਾ। ਡੱਲੇਵਾਲ ਕੇ ਭਾਈ ਸਾਹਿਬ ਕਹਿੰਦੇ ਸੀ ਉਹਦਾ ਪਰਿਵਾਰ ਉਡੀਕ ਰਿਹਾ। ਨਹੀਂ ਜੀ, ਪਰਿਵਾਰ ਨਹੀਂ ਉਡੀਕ ਰਿਹਾ। ਮੁੰਡਾ, ਨੌ ਜਵਾਕ, ਭੈਣਾਂ, ਭਾਣਜੇ ਸਭ ਮੋਰਚੇ 'ਚ ਬੈਠੇ ਆ। ਆ ਫੌਜੀ ਸਾਹਿਬ ਉੱਥੋਂ ਆਏ, ਜਮਾਂ ਸਟੇਜ ਤੇ ਥੱਲੇ ਆਉਂਦੇ, ਕਹਿੰਦੇ ਪਹਿਲਾਂ ਮਰਾਂਗੇ। ਯਾਰ ਆਪਾਂ ਕੀ ਕਰ ਰਹੇ ਆ? ਇੱਕ ਬੰਦਾ ਆਪਣੀ ਪੀੜ੍ਹੀ ਖਤਮ ਕਰਨ ਨੂੰ ਤਿਆਰ ਬੈਠਾ, ਇੱਕ ਪੋਤੇ ਨੂੰ ਲੈ ਕੇ ਮੂਹਰੇ ਬੈਠਾ ਹੁੰਦਾ, ਮੁੰਡਾ ਵੀ ਵਿੱਚ ਬੈਠਾ ਹੁੰਦਾ, ਜੇ ਪੁਲਿਸ ਆਈ ਤਾਂ ਭਿੜਾਂਗੇ। ਮੰਗਦਾ ਕੀ ਹੈ? ਮੰਗਦਾ ਕੀ ਹੈ ਤੁਹਾਡੇ ਲਈ ਵੀ ਮੈਨੂੰ ਪੁਲਿਸ ਨੂੰ ਚੱਕਰ ਨਾ ਦਿਓ, ਤੁਹਾਡੇ ਐਮਐਸਪੀ ਦਾ ਗਰੰਟੀ ਕਾਨੂੰਨ ਲੈ ਕੇ ਦਿਓ। ਹੁਣ ਅੱਜ ਆਪਣਾ ਫਰਜ਼ ਹੈ ਕਿਸੇ ਵੀ ਪਿੰਡ ਦੇ ਵਿੱਚੋਂ ਘੱਟੋ ਘੱਟ ਆਪਣੇ ਗਿੱਦੜਬਾਹੇ ਦੇ ਵਿੱਚੋਂ ਕਾਫਲਾ ਜਦੋਂ ਤੁਰੇ ਘੱਟੋ ਘੱਟ ਸੌ ਗੱਡੀ ਤਾਂ ਜਾਵੇ, ਜਿਹੜੀ ਸੌ ਗੱਡੀ ਜਾ ਕੇ ਉੱਥੇ ਖੜੂਗੀ। ਨਾਲ ਹੀ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਤੁਸੀਂ ਗਿੱਦੜਬਾਹੇ ਵਾਲੇ ਹੋ, ਸਾਡੇ ਕੋਲ ਹੀ ਰਹਿਣਾ ਤੇ ਅਸੀਂ ਵੀ ਤੁਹਾਡੇ ਕੋਲ ਹੀ ਰਹਿਣਾ। ਸਾਡੇ ਕਿਸੇ ਵੀ ਮੁਲਾਜ਼ਮ ਨੇ ਜਿਹੜੇ ਕਿਸਾਨ ਨੂੰ ਰੋਕਿਆ ਖਨੌਰੀ ਜਾਂਦੇ ਤੋਂ, ਤਾਂ ਫਿਰ ਆਪ ਦਾ ਜ਼ਿੰਮੇਵਾਰ ਆਪ ਹੋਊਗਾ। ਫਿਰ ਥਾਣੇ ਵੀ ਘਿਰਨਗੇ ਤੇ ਤਹਿਸੀਲਾਂ ਵੀ ਘਿਰਨਗੀਆਂ। ਅਸੀਂ ਨਹੀਂ ਕਿਸੇ ਨੂੰ ਕਹਿੰਦੇ ਵੀ ਅਸੀਂ ਹੁੱਲੜਬਾਜ਼ੀ ਕਰਨੀ ਆ, ਅਸੀਂ ਟਿਕਾ ਨਾਲ ਜਾਣਾ, ਅਸੀਂ ਜਾ ਕੇ ਆਪਦੇ ਮੋਰਚੇ 'ਚ ਬਹਿਣਾ। ਤੇ ਫਿਰ ਸਰਕਾਰ ਦਾ ਨੰਗਾ ਚਿਹਰਾ, ਜਿਹੜੇ ਬਾਨਵੇਂ ਜਿੱਤੇ ਆ ਇਹ ਫਿਰ ਬਾਨਵੇਂ ਹਾਰਨਗੇ ਵੀ। ਤੇ ਜੇ ਸਰਕਾਰ ਪੰਗਾ ਲਊਗੀ, ਹਰੇਕ ਕਿਤੇ ਤੁਹਾਡੇ ਐਮਐਲਏ ਬੈਠੇ ਆ ਤੇ ਹਰੇਕ ਕਿਤੇ ਤੁਹਾਡੇ ਐਮਪੀ ਬੈਠੇ ਆ, ਪੰਜਾਬ ਦੇ ਵਿੱਚ ਹੀ ਘਰ ਆ। ਅੱਗੇ ਤਾਂ ਕਹਿੰਦੇ ਸੀ ਸਿੱਖਾਂ ਦਾ ਮੁੱਦਾ, ਪਰ ਇਹ ਕਿਸਾਨ ਹੈ, ਕਿਸਾਨ ਦੇ ਵਿੱਚ ਸਿੱਖ, ਹਿੰਦੂ, ਮੁਸਲਿਮ, ਈਸਾਈ ਸਾਰੇ ਆ। ਤੇ ਵਾਅਦਾ ਕਰਿਓ, ਮੈਂ ਹੱਥ ਖੜੇ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਅੱਜ ਰਾਤ ਨੂੰ ਖਨੌਰੀ ਜਾਣ ਨੂੰ ਤਿਆਰ ਹੈ।
ਕੀ ਗੱਲ ਹੋ ਗਈ ਬਾਈ? ਚਲੋ ਜਿੰਨੇ ਵੀ ਜਾਣ ਲਈ ਤਿਆਰ ਆ ਓਨੇ ਜਾਇਓ, ਪਰ ਜੇ ਮੈਂ ਬਹਾਨੇ ਲਾਈਏ, ਮੈਂ ਰਾਤ ਦਾ ਉੱਥੋਂ ਆਇਆ ਤੇ ਘਰੇ ਨਹੀਂ ਗਿਆ, ਇੱਥੋਂ ਹੀ ਵਾਪਸ ਹੋਊਂਗਾ। ਪਰ ਬੇਨਤੀ ਹੈ ਵੀ ਬਹਾਨੇ ਕੁਛ ਨਹੀਂ, ਡਰਿਓ ਨਾ। ਕਿਸੇ ਦੇ ਡਰ ਚ ਹੋਵੇ ਨਾ ਵੀ ਜਦੋਂ ਕਿਸੇ ਨੇ ਨਾਂ ਲਿਆ ਪਛਾੜਾਂ ਦਾ ਜਾਂ ਉਹਦਾ, ਕਿਸੇ ਦੇ ਕੁਛ ਨਹੀਂ ਮਾਰਦੇ। ਆਪਾਂ ਇਕੱਲਾ ਇਕੱਠ ਵਧਾ ਲਈਏ। ਇੱਕ ਅੱਜ ਦੀ ਰਾਤ, ਅੱਜ ਦੀ ਰਾਤ ਉਹ ਇੰਪੋਰਟੈਂਟ ਰਾਤ ਆ। ਜੇ ਅੱਜ ਤੀਹ ਦੀ ਰਾਤ ਆਪਾਂ ਰੱਖ ਕੇ ਕੱਲ੍ਹ ਨੂੰ ਆਪਣੀ ਦੁਬਾਰਾ ਸੁਣਵਾਈ ਹੋਊਗੀ ਤੇ ਸੁਪਰੀਮ ਕੋਰਟ ਨੂੰ ਆਪਣਾ ਪੱਖ ਸੁਣਨਾ ਹੀ ਪਊਗਾ। ਤਾਂ ਇਹੀ ਬੇਨਤੀ ਹੈ, ਅੱਜ ਆਪਾਂ ਸਾਰਿਆਂ ਨੇ ਉੱਥੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।